ਹਾਏ, ਮੁੰਡੇ ਨੂੰ ਕਦੋਂ ਦਾ ਫੋਨ ਕੀਤਾ ਈ, ਪਤਾ ਨਹੀਂ ਕਿੱਥੇ ਰਹਿ ਗਿਆ, ਅਜੇ ਤੱਕ ਮੁੜਿਆ ਨਹੀਂ ਆ। ਪਰ ਇਹਨੂੰ ਵੀ ਨਹੀਂ ਨਾ ਫਿਕਰ ਵੀ ਮਾਂ ਮੇਰੀ ਇੰਨੀ ਟੈਨਸ਼ਨ ਚ ਹੋਣੀ ਆ। ਇਹਨੂੰ ਕੀ ਆ, ਟੈਨਸ਼ਨ ਤੇ ਮੇਰੇ ਭਾ ਦੀ ਆ। ਇੱਕ ਆ ਜਿਹੜੀ ਇਹਦੀ ਮਾਂ ਆਈ, 36 ਗੱਲਾਂ ਸੁਣਾ ਕੇ ਗਈ ਆ। ਪਤਾ ਨੀ ਕਿੱਥੇ ਜਾ ਕੇ ਬਹਿ ਗਿਆ ਹੋਣਾ ਵਾ। ਰਾਹ 'ਚ ਨਾ ਕਿਤੇ ਟੱਕਰ ਗਏ ਹੋਣ, ਰੋਮਾ ਰੋਮੀ ਆ ਜਾਣ ਤੇ ਵਧੀਆ ਵਾ। ਆ ਲੈਣ ਦੇ ਇਹਨੂੰ ਇੱਕ ਵਾਰੀ, ਪੁੱਛਾਂ ਇਹਨੂੰ ਵੀ ਕਿੱਥੋਂ ਤੂੰ ਫੋਟੋ ਵੇਖੀ ਤੇ ਕਿੱਥੇ ਆ ਫੋਟੋ, ਲਿਆ ਕੱਢ ਕੇ ਵਿਖਾ। ਜਿੱਥੋਂ ਤੇ ਇਹੋ ਜਿਹਾ ਜਿਹੜਾ ਯਾਦ ਹੀ ਕਰੂ ਸਾਰੀ ਉਮਰ। ਮੈਂ ਵੀ ਵੇਟ ਹੀ ਕਰਨ ਡਈ ਆ ਵੀ ਕਿਹੜਾ ਵੇਲਾ ਆਵੇ ਤੇ ਮੈਂ ਇਹਨੂੰ ਪੁੱਛਾਂ। ਪਰ ਇੰਨੀ ਚਲਾਕ ਆ, ਮੇਰੇ ਸਾਹਮਣੇ ਇੰਨੀ ਮਿੱਠੀ ਬਣ ਜਾਂਦੀ ਆ ਨਾ, ਕਿਤੇ ਜ਼ਬਾਨ ਨਹੀਂ ਖੁੱਲਦੀ ਤੇ ਮਗਰੋਂ ਕਿੰਨੀ ਇਹਦੀ ਜ਼ਬਾਨ ਚੱਲਦੀ ਆ। ਸੁੱਖ, ਕੋਈ ਨਹੀਂ, ਹੁਣ ਆ ਤੇ ਗਈ ਆ, ਤੇਰੀ ਖੈਰ ਨਹੀਂ, ਮੈਨੂੰ ਚਾਰਦੀ ਆ, ਮੈਂ ਤੇ 20 ਨੂੰ ਚਾਰ ਕੇ ਨਾ ਰੱਜਾਂ। ਆ ਤੇ ਸਹੀ, ਤੇਰੇ ਗੁੱਤੇ ਤੇਲ ਤੇ ਚੰਗੀ ਤਰ੍ਹਾਂ ਦਿੰਨੀ ਆ। ਆ ਗਿਆ ਵਾ?
ਆ ਗਿਆ ਮੰਮੀ।
ਤੇ ਮਿਲ ਆਏ ਜੇ? ਹੋ ਗਈ ਆਪਣੀਆਂ ਚਾਲਾਂ ਸਫਲ?
ਕੀ ਕਿਹਾ ਮੰਮੀ ਮੈਂ?
ਜਾ ਸਾਬੀ ਗੇਟ ਮਾਰ ਕੇ ਆ, ਫੇਰ ਦੱਸਦੀ ਤੈਨੂੰ ਕੀ ਕਿਹਾ ਵਾ। ਮੈਨੂੰ ਸ਼ਦੈਣ ਬਣਾਉਣੀ ਆ?
ਮੰਮੀ, ਮੈਂ ਕੀ ਕਹਿ ਤਾ ਤੁਹਾਨੂੰ ਸ਼ਦੈਣਾ ਵਾਲਾ?
ਕਿੱਥੇ ਪੈਸੇ, ਜਿਹੜੇ ਪੈਸੇ ਲੈਣ ਗਈ, ਕਿੱਥੇ ਲਿਆਈ ਆ?
ਮੰਮੀ ਤਾਂ ਅੱਗੋਂ ਮਿਲੇ ਹੀ ਨਹੀਂ ਸੀ।
ਸੁੱਖ ਗਈ, ਇਹਦੀ ਧੌਣ ਵੱਢ ਦੇਣੀ ਹੁਣ ਮੰਮੀ ਨੇ। ਵੇਖੋ ਚਲਾਕੀ ਕਿੱਦਾਂ ਦੀ ਕੀਤੀ ਆ, ਸਾਰੀ ਦੁਨੀਆ ਨਾਲੋਂ ਵੱਖਰੀ ਹੈਂ, ਆਪਣੇ ਵੱਲੋਂ ਚਲਾਕ ਬਣਨ ਪਈ ਆ ਵੀ ਮੈਂ ਘਰ ਪੁੱਠਾ ਪਾ ਕੇ ਤੇ ਆਪ ਉੱਥੇ ਜਾ ਕੇ ਬਹਿ ਜਾਊਂਗੀ। ਸਾਡੇ ਕੋਲੋਂ ਤੇ ਪਹਿਲੀ ਨਹੀਂ ਬਚ ਕੇ ਗਈ, ਤੂੰ ਕਿੱਦਾਂ ਬਚ ਕੇ ਜਾਊਂ? ਹੁਣ ਤੂੰ ਆ ਗਈ ਤਿਹਾੜ ਜੇਲ੍ਹ 'ਚ, ਹੁਣ ਤੈਨੂੰ ਕੈਦ ਹੀ ਕੱਟਣੀ ਪੈਣੀ, ਵੇਖੀਂ ਸੁੱਖ, ਬਾਅਦ ਚ ਮਾਤਾ ਕੋਲੋਂ।
ਮਾਂ ਤੇਰੀ ਨੇ ਘਰ ਕਿੱਥੋਂ ਆਉਣਾ ਸੀ? ਜਿੰਦਰਾ ਹੀ ਵੱਜਾ ਹੋਣਾ ਸੀ, ਜਦੋਂ ਮਾਂ ਨੂੰ ਫੋਨ ਕਰਕੇ ਇੱਥੇ ਸੱਦ ਲਿਆ ਤੇ ਆਪ ਉੱਥੇ ਚਲ ਗਈ ਆ।
ਮੰਮੀ ਇੱਥੇ ਆਈ ਸੀ?
ਇੰਨੀ ਚਲਾਕ ਨਾ ਬਣ।
ਕਿੱਥੇ ਮੰਮੀ?
ਜੇਬ 'ਚ ਪਾਈ। ਮੰਮੀ ਕਿੱਥੇ ਆ? ਇਹ ਤੈਨੂੰ ਅਸੀਂ ਕੀ ਤੇਰੇ ਰਗਾਂ 'ਚ ਗੂੜ ਦਿੱਤਾ ਸੀ ਜਿਹੜਾ ਮਾਂ ਆਪਣੀ ਨੂੰ ਦੱਸਣ ਡਈ ਮੈਂ ਬੜੀ ਤੰਗ ਵਾਂ? ਕਿਹੜੀ ਤੰਗ ਵਾਂ? ਕੀ ਕੀਤਾ ਤੇਰੇ ਨਾਲ ਐਡਾ ਤੰਗ ਹੋਣ ਵਾਲਾ ਸੀ ਕੰਮ?
ਸੁੱਖ, ਤੂੰ ਚੰਗਾ ਕੰਮ ਨਹੀਂ ਕੀਤਾ।
ਕੀ ਕੀਤਾ ਮੈਂ?
ਜਿਹੜਾ ਹੁਣ ਕਰ ਲਿਆ ਵਾ ਨਾ, ਸਭ ਨਾਲੋਂ ਮਾੜਾ।
ਕਿੱਥੇ ਮੇਰੀ ਮੰਮੀ, ਦੱਸੋ ਵੀ।
ਤੂੰ ਪਿੜੀਆਂ ਵੱਢਦੀ ਆ, ਥੱਲਿਓਂ ਥੱਲਿਓਂ ਫਿਰਦੀ ਆ।
ਤੁਸੀਂ ਇੰਨਾ ਝੂਠ ਬੋਲ ਸਕਦੇ ਮੇਰੇ ਨਾਲ ਤੇ ਮੈਂ ਆਪਣੀ ਮਾਂ ਨੂੰ ਫੋਨ ਵੀ ਨਹੀਂ ਕਰ ਸਕਦੀ?
ਤੇਰੇ ਨਾਲ ਕੀ ਝੂਠ ਬੋਲੇ ਆਪਾਂ?
ਮੈਨੂੰ ਸਭ ਪਤਾ ਵਾ, ਮੇਰੇ ਤੋਂ ਲੁਕਾਉਣ ਦੀ ਕੋਸ਼ਿਸ਼ ਨਾ ਵੀ ਕਰੋ।
ਨਹੀਂ, ਮੇਰੀ ਸੁਣ ਗੱਲ, ਇੱਥੇ ਇੱਧਰ ਨੂੰ ਹੋ ਪਹਿਲਾਂ, ਮੇਰੀ ਇਹ ਗੱਲ ਸੁਣ, ਤੂੰ ਫੋਟੋਆਂ ਕਿੱਥੇ ਵੇਖੀਆਂ? ਕਿੱਥੇ ਸਾਬੀ ਦਾ ਦੂਜਾ ਵਿਆਹ ਹੋਇਆ ਵੇਖਿਆ? ਕਿੱਥੇ ਵੇਖ ਕੇ ਆਈ ਆ? ਦੱਸ ਤੇ ਸਹੀ।
ਜੇ ਤੁਹਾਨੂੰ ਮੰਮੀ ਜਿੱਥੇ ਤੁਸੀਂ ਲੁਕਾਈਆਂ, ਉੱਥੋਂ ਮੈਨੂੰ ਵੀ ਫੋਟੋਆਂ ਮਿਲ ਗਈਆਂ।
ਜਾ ਕੱਢ ਕੇ ਦੇ, ਕਿੱਥੇ ਆ?
ਕੱਢ ਹਾਂ ਭਲਾ।
ਮੇਰੇ ਕੋਲ ਤੂੰ ਨਾ ਗੰਗ ਘਟਾ ਲੈਣੀਆਂ ਈ ਓ। ਮੈਂ ਆਨੀ ਆ ਵੀ ਚੁੱਪ ਹੀ ਕੀਤੀ ਰਵਾਂ, ਪਰ ਤੂੰ ਨਹੀਂ ਚੁੱਪ ਰਹਿਣ ਦਿੰਦੀ ਮੈਨੂੰ।
ਜਿੱਥੇ ਮੰਮੀ ਤੁਸੀਂ ਫੋਟੋਆਂ ਰੱਖੀਆਂ ਮਿਲ ਪਏ, ਨਾਲੇ ਮੈਂ ਉਹੀ ਫੋਟੋ ਮਨਜੀਤ ਦੇ ਫੋਨ 'ਚ ਵੇਖੀ ਸੀ ਮੈਂ।
ਮਨਜੀਤ ਦੇ ਫੋਨ 'ਚ ਵੇਖੀ? ਮਨਜੀਤ ਦੇ ਫੋਨ 'ਚ ਉਹਦੇ ਸਹੁਰਿਆਂ 'ਚੋਂ ਨਹੀਂ ਕਿਸੇ ਦੀ ਹੋ ਸਕਦੀ?
ਤੇ ਫਿਰ ਇੱਥੇ ਸਾਬੀ ਨਾਲ ਉਹਦੀ ਫੋਟੋ ਕੀ ਕਰਨ ਡਈ ਸੀ? ਦੱਸੋ ਮੇਰੀ ਮਾਂ ਕਿੱਥੇ ਆ? ਦਿਓ ਮੈਨੂੰ ਫੋਨ, ਮੈਂ ਆਪਣੀ ਮਾਂ ਨੂੰ ਫੋਨ ਲਾਉਣਾ ਵਾ।
ਦਈ ਆ ਫੋਨ ਤੂੰ ਕਿੱਦਾਂ ਦੇਣਾ? ਹੁਣ ਤੇਰੇ ਵੀ ਹੱਥ ਮੈਂ ਭੰਨੂਗੀ। ਹੁਣ ਏਦਾਂ ਹੀ ਅੰਦਰ ਸੜ ਕੇ ਹੀ ਮਰੂਗੀ ਹੁਣ ਇਹ।
ਤੇ ਕੋਈ ਗੱਲ ਨਹੀਂ, ਆਜੂ ਮੇਰੀ ਮਾਂ।
ਉਹ ਤੇ ਮੈਨੂੰ ਤੇ ਪਹਿਲਾਂ ਹੀ ਪਤਾ ਸੀ, ਮਾਂ ਤੇਰੀ ਨੇ ਪੈਸਿਆਂ ਵਾਸਤੇ ਏਡੀ ਛੇਤੀ ਹਾਂ ਕਰਤੀ। ਆ ਝੁੱਡੂ ਜਿਹੜਾ ਤੇਰੇ ਮਗਰ ਲੱਗ ਗਿਆ, ਇਹਨੂੰ ਅਕਲ ਨਹੀਂ ਹੈਗੀ ਮਾਂ ਦਾ ਕਹਿਣਾ ਮੰਨ ਲਾ। ਮੈਂ ਇੰਨੀ ਗੱਲ ਕਹਿਨੀ ਸੀ, ਸਾਬੀ ਨਹੀਂ ਲੈ ਆ ਪੈਸੇ, ਮਿਲ ਗਏ? ਕਿੰਨੇ ਕੁ ਮਿਲੇ? ਬੋਰਾ ਭਰ ਲਿਆ? ਮੈਂ ਤੈਨੂੰ ਕੀ ਕਿਹਾ ਸੀ ਚੌਂਕੇ 'ਚ ਬੈਠੀ ਨੇ? ਹੋਈ ਕਿ ਨਹੀਂ ਮੇਰੀ ਸੱਚ ਗੱਲ? ਮੈਨੂੰ ਪਤਾ ਸੀ ਇਹਨਾਂ ਦੋਵਾਂ ਮਾਵਾਂ ਧੀਆਂ ਦਾ ਵੀ ਕੀ ਚਾਲਾਂ
ਕਿਉਂ, ਮੇਰੀ ਮਾਂ ਨੇ ਕਿਹੜੀ ਚਾਲ ਖੇਡੀ? ਚਾਲਾਂ ਤੇ ਮੰਮੀ ਤੁਸੀਂ ਖੇਡਣ ਡਏ ਜੇ।
ਤੇਰੀ ਮਾਂ ਨੇ ਛੱਡਿਆ ਕੀ ਜਿਹੜੀ ਚਾਲ ਨਹੀਂ ਖੇਡੀ?
ਝੂਠ ਬੋਲ ਕੇ ਰਿਸ਼ਤਾ ਤੁਸੀਂ ਕੀਤਾ।
ਕਾਹਦਾ ਝੂਠ ਬੋਲਿਆ?
ਨਹੀਂ, ਸਾਬੀ ਵੀ ਸਾਬੀ ਨਹੀਂ ਵਿਆਹਿਆ?
ਇੱਥੇ ਮੂੰਹ ਤੇ। ਕਿੱਥੇ ਵਿਆਹਿਆ?
ਹਾਏ, ਤੁਸੀਂ ਤੇ ਮੰਮੀ ਝੂਠ ਹੀ ਬੋਲੀ ਜਾਂਦੇ ਜੇ ਬਸ।
ਰਿਸ਼ਤਾ ਕਰਾਇਆ ਸੀ ਇਹਨੂੰ? ਨਹੀਂ, ਰਿਸ਼ਤਾ ਕਰਾਇਆ ਸੀ?
ਸੁੱਖ, ਜ਼ਬਾਨ ਆਪਣੀ ਬੰਦ ਹੀ ਰੱਖ, ਚੰਗੀ ਗੱਲ ਈ ਓ।
ਏਦਾਂ ਨਹੀਂ ਬੰਦ ਹੋਣੀ।
ਮੈਂ ਸੁਣ ਡਿਆ ਈ ਓ, ਮੇਰੀ ਜ਼ਬਾਨ ਹਲੇ ਬੰਦ ਹੋਈ ਓ।
ਤੇ ਕੋਈ ਨਹੀਂ, ਜੇ ਮੇਰੀ ਅੱਜ ਨਹੀਂ ਨਾ ਮਾਂ ਮੈਨੂੰ ਮਿਲੀ, ਅਵਲ ਤੇ ਦੱਸੋ ਮੇਰੀ ਮਾਂ ਕਿੱਥੇ, ਫਿਰ ਮਿਲ ਪੂਗੀ।
ਤੇ ਮਿਲ ਪੂਗੀ ਤੇ ਮਿਲ ਪਏ, ਸਾਨੂੰ ਕੀ ਕਰ ਲੇਂਗੀ, ਕੀ ਕਰੇਂਗੀ?
ਡਰਦੇ ਆਂ ਆਪਾਂ ਉਹਤੋਂ?
ਮੈਂ ਤੁਹਾਨੂੰ ਕਿਹਾ ਨੀ ਡਰਨ ਨੂੰ, ਬਸ ਮੈਨੂੰ ਇੱਥੋਂ ਜਾ ਲੈਣ
ਨਾਲੇ ਤੇਰਾ ਭਰਾ ਆਣ ਆਣ ਕੇ ਇੱਥੇ ਰੌਲੀ ਪਾ ਕੇ ਗਿਆ, ਸਾਬੀ ਨੂੰ ਬਾਹਰ ਕੱਢੋ, ਬਾਹਰ ਕੱਢੋ। ਮੇਰੇ ਨਾਲ ਕੀ ਕਰਨਾ ਸੀ ਉਹਨੇ?
ਕਿਹੜਾ ਮੇਰਾ ਭਰਾ?
ਕਿਹੜਾ ਮੁਕਾਬਲਾ ਕਰਨਾ ਮੇਰੇ ਨਾਲ?
ਅੱਗੋਂ ਪਿੱਛੋਂ ਤੇਰੇ ਭਰਾ ਤੇ ਆਉਂਦੇ ਨਹੀਂ ਤੇ ਇਹੋ ਜਿਹੇ ਕੰਮ ਤੇ ਕਿੱਡੀ ਛੇਤੀ ਬੁੜਕਦਾ ਆਇਆ ਵਾ ਟਿੱਡਾ ਜਿਹਾ।
ਕਿਹੜਾ ਭਰਾ? ਮੈਨੂੰ ਤੇ ਪਤਾ ਵੀ ਨਹੀਂ ਕੌਣ ਆਇਆ ਨਾਲ।
ਤੇਰਾ ਚਾਚੇ ਦਾ ਮੁੰਡਾ ਜਿਹੜਾ ਸਹਿਲ ਵਾ, ਛੱਤੀ ਛੱਤੀ ਇੱਥੇ ਗੱਲਾਂ ਕਰਕੇ ਗਿਆ, ਉਹਨੂੰ ਅਕਲ ਹੈ ਨਹੀਂ ਬੋਲਣ ਦੀ? ਥੋੜੀ ਬਹੁਤੀ ਅਕਲ ਸਿੱਖ ਲੈਂਦਾ।
ਭਰਾ ਵਾ ਨਾ ਮੇਰਾ, ਉਹਨੂੰ ਵੀ ਦੁੱਖ ਆਇਆ ਵੀ ਆਪਣੀ ਭੈਣ ਦਾ।
ਕਾਹਦਾ ਦੁੱਖ ਹੈ? ਕੀ ਤੈਨੂੰ ਆਪਾਂ ਖੂਹ 'ਚ ਸੁੱਟਿਆ ਵਾ?
ਹਾਂ, ਜਦੋਂ ਅੰਦਰ ਬੰਦ ਕਰ ਦਿੰਦੇ, ਦੋ ਦੋ ਦਿਨ ਅੰਦਰੋਂ ਨਹੀਂ ਕੱਢਦੇ, ਨਾ ਮੈਨੂੰ ਇੱਥੇ ਤੱਕ ਆਉਣ ਦੀ ਹਿੰਮਤ ਆ। ਅੱਜ ਕਿੰਨੇ ਚਿਰ ਬਾਅਦ ਮੈਨੂੰ ਬਾਹਰ ਕੱਢਿਆ। ਕੀ ਗੱਲ, ਮੇਰਾ ਬੋਲਣ ਦਾ ਹੱਕ ਨਹੀਂ ਆ?
ਤੇਰੀ ਕਰਤੂਤ ਨਾਲ ਹੀ ਸਾਰਾ ਕੁਝ ਹੋਣ ਡਿਆ ਵਾ।
ਕਿਹੜੀ ਕਰਤੂਤ ਕੀਤੀ ਮੰਮੀ ਮੈਂ?
ਝੂਠੇ ਇਲਜ਼ਾਮ ਲਾਉਣ ਡਈ ਆ। ਸਭ ਤੋਂ ਵੱਡਾ ਝੂਠਾ ਇਲਜ਼ਾਮ ਹੁਣ ਆ ਲਾਤਾ ਵਾ। ਹੁਣ ਇਹਦੀ ਸਜ਼ਾ ਪਤਾ ਨਹੀਂ ਕਿੱਡੀ ਕੁ ਵੱਡੀ ਤੈਨੂੰ ਮਿਲਣੀ।
ਤੂੰ ਇੱਥੋਂ ਛੱਡ ਕੇ ਸਾਡਾ ਆਪਣੇ ਪਿੰਡ ਵੀ ਤਮਾਸ਼ਾ ਬਣਵਾਉਣ ਡਈ ਆ ਤੂੰ।
ਹਾਂ, ਵੇਖ ਲੂੰਗੀ ਸਜ਼ਾ ਮੈਂ ਕਿਹੜੀ ਦਿੰਦੇ
ਨਹੀਂ ਇਹਦੀ ਗੱਲ ਬਣਨੀ।
ਮੰਮੀ ਜੀ, ਮੈਨੂੰ ਹੱਥ ਲਾਉਣ ਤੋਂ ਪਹਿਲਾਂ ਨਾ ਸੋਚ ਲਿਓ।
ਸੋਚਿਆ ਹੀ ਆ, ਤੂੰ ਚੱਲ ਅੰਦਰ।
ਕਿਹੜੀ ਗੱਲੋਂ ਜਾਵਾਂ ਅੰਦਰ?
ਤੈਨੂੰ ਮੈਂ ਆਖਿਆ ਨਾ ਚੱਲ ਅੰਦਰ।
ਨਹੀਂ ਜਾਣਾ, ਮੈਂ ਵੀ ਇੱਥੇ ਰਹਿਣਾ ਵਾ।
ਇੱਥੇ ਵਿਹੜੇ 'ਚ
ਤਮਾਸ਼ਾ ਨਾ ਲੋਕਾਂ ਨੂੰ ਵਿਖਾਲ, ਨਾ ਵਿਖਾਲ ਤਮਾਸ਼ਾ।
ਤੇ ਤੁਸੀਂ ਵੀ ਤੇ ਲੋਕਾਂ ਨੂੰ ਦੱਸੋ ਫਿਰ ਆਪਾਂ ਆਪਣੀ ਨੂੰਹ ਨਾਲ ਕੀ ਕਰਦੇ ਫਿਰਦੇ ਆ।
ਕੀ ਕਰਨ ਡਏ ਆ?
ਹਾਂ, ਉਹਨੂੰ ਅੰਦਰ ਬੰਦ ਕਰ ਦੇਣਾ, ਉਹਨੂੰ ਇੱਥੇ ਤੱਕ ਨਹੀਂ ਆਉਣ ਦੇਣਾ, ਉਹਨੂੰ ਉੱਥੇ ਰੱਖਣਾ, ਕੋਈ ਘਰ ਚ ਆਇਆ ਉਹਨੂੰ ਮਿਲਣ ਨਹੀਂ ਦੇਣਾ। ਇਹ ਪਰਦੇ ਨਹੀਂ ਤੇ ਹੋਰ ਕੀ ਆ?
ਮੰਮੀ, ਇਹਦੀ ਜ਼ਬਾਨ ਵੇਖ ਲਾ, ਜਿਆਦੀ ਵਧੀ ਓ, ਇਹਨੂੰ ਸ਼ੈ ਕਿਹਦੀ ਆ?
ਕੀ ਪਤਾ ਮੈਨੂੰ ਕਿਹਦੀ ਮਾਂ ਦੀ ਹੋਊ, ਹੋਰ ਕਿਹਦੀ ਹੋਣੀ ਇਹਨੂੰ।
ਆਹੋ, ਤੁਹਾਨੂੰ ਤੁਹਾਡੀ ਮਾਂ ਦੀ, ਮੈਨੂੰ ਵੀ ਮੇਰੀ ਮਾਂ ਦੀ ਆ। ਮੈਨੂੰ ਫੋਨ ਦਿਓ ਬਸ, ਮੈਂ ਆਪਣੀ ਮਾਂ ਨੂੰ ਫੋਨ ਕਰਨਾ ਵੀ ਮੈਨੂੰ ਇੱਥੋਂ ਲੈ ਕੇ ਜਾ।
ਤੇਰੇ ਪੇਕਿਆਂ ਤੋਂ ਆਉਣਾ ਫੋਨ ਉਹਨੇ, ਮਾਂ ਤੇਰੀ ਕਹਿ ਕੇ ਗਈ ਹੈ, ਮੈਂ ਆਪਣੀ ਧੀ ਨੂੰ ਫੋਨ ਲੈ ਕੇ ਦੇਣਾ, ਉੱਤੇ ਗੱਲ ਕਰੀਂ ਹੁਣ।
ਚਲੋ ਕੋਈ ਨਹੀਂ, ਫਿਰ ਮੈਂ ਉੱਤੇ ਗੱਲ ਕਰ ਲੂੰਗੀ।
ਕੋਈ ਨਹੀਂ, ਵੇਖ ਲੈਨੀ ਆ ਭਲਾ ਫੋਨ ਕਿਹੜਾ ਲੈ ਕੇ ਦੇ ਕੇ ਜਾਂਦੇ ਭਲਾ, ਏਡੇ ਸ਼ਾਹੂਕਾਰ।
ਮੰਮੀ, ਆਪਾਂ ਤੇ ਪਹਿਲਾਂ ਹੀ ਕਿਹਾ ਸੀ ਆਪਾਂ ਗਰੀਬ ਆ, ਤੁਸੀਂ ਤੇ ਸ਼ਾਹੂਕਾਰ ਸੀ ਨਾ, ਤੁਸੀਂ ਕਿੰਨਾ ਕੁ ਲੈ ਕੇ ਦਿੱਤਾ ਫਿਰ ਫੋਨ?
ਲੈ ਕੇ ਦੇਣਾ ਸੀ, ਸਾਰਾ ਕੁਝ ਕਰਨਾ ਸੀ, ਪਰ ਤੇਰੀ ਕਰਤੂਤ ਨਹੀਂ ਸੀ।
ਆਹੋ, ਉਹਨੂੰ ਅੰਦਰ ਬੰਦ ਛੱਡੋ, ਰੱਖੋ ਉਹਨੂੰ, ਬਾਹਰ ਨਾ ਆਵੇ, ਫੇਰ ਉਹਦੀਆਂ ਕਰਤੂਤਾਂ ਚੰਗੀਆਂ। ਜਦੋਂ ਉਹ ਬਾਹਰ ਆ ਕੇ ਬੋਲਣ ਡੈ ਪਈ, ਉਦੋਂ ਉਹਦੀਆਂ ਕਰਤੂਤਾਂ ਮਾੜੀਆਂ ਹੋ ਗਈਆਂ।
ਤੇਰੀ ਜ਼ਬਾਨ ਕੁਛ ਜ਼ਿਆਦਾ ਨਹੀਂ ਵੱਧਦੀ ਜਾਂਦੀ ਤੇਰੀ?
ਮੰਮੀ ਵੇਖ ਲਾ, ਟਕੇ ਟਕੇ ਦੀਆਂ ਸੁਣਾ ਕੇ ਗਈ ਓ, ਮੰਨਦੀ ਏ ਕਿਸੇ ਨੂੰ?
ਉਹਨੂੰ ਇਹ ਆ ਵੀ ਮੇਰੀ ਬੋਲੀ ਬੋਲਣ ਡੈ ਪਿਆ ਸਾਬੀ, ਤਦ ਕਰਕੇ ਸੁਣਾ ਕੇ ਗਈ ਆ। ਜੇ ਨਾਲ ਨਾ ਤੁਰ ਦੋ ਨਾ, ਤੇ ਫਿਰ ਆ ਜਿਹੜੇ ਜ਼ਬਾਨ ਇਹਦੀ ਵਧਣੀ ਨਹੀਂ।
ਤੇ ਮੈਂ ਇਹਦਾ ਕੀਲਿਆਂ ਥੋੜੀ ਆ। ਹਾਂ, ਇਹਦੀ ਬੋਲੀ ਬੋਲਣ ਪਿਆ, ਐਡੀ ਛੇਤੀ ਸਾਬੀ ਤੂੰ ਇਹਨੇ ਆਪਣੇ ਵਾਸਤੇ ਹੀ ਕਰ ਲਿਆ ਹਨਾ।
ਉਹਨੂੰ ਤੇ ਇਹੋ ਹੀ ਲੱਗਦਾ ਫਿਰ।
ਮੈਨੂੰ ਤੇ ਜਾਲ ਪਾ ਕੇ ਲੈ ਕੇ ਗਈ ਵੀ ਪੈਸੇ ਲੈ ਕੇ ਆਉਂਦੇ ਆ। ਮੈਂ ਤੇ ਉਹ ਕੰਮ ਨੂੰ ਤੁਰ ਪਿਆ ਇਹਨਾਂ ਨਾਲ, ਮੈਂ ਨਹੀਂ ਤੇ ਕਦੀ ਵੀ ਨਹੀਂ ਜਾਣਾ ਇਹਨਾਂ ਨਾਲ।
ਇਹਨਾਂ ਚਾਲ ਖੇਡੀ ਸੀ ਦੋਵਾਂ ਮਾਵਾਂ ਧੀਆਂ ਨੇ, ਤੇ ਸਾਨੂੰ ਸਮਝਦੀਆਂ ਸੀ ਵੀ ਐਵੇਂ ਤੁਰੇ ਫਿਰਦੇ ਆ। ਐਵੇਂ ਨਹੀਂ, ਅਸੀਂ ਕੱਚੇ ਕੂਲੇ ਨਹੀਂ ਆ, ਇਹ ਗੋਲੀਆਂ ਅਸੀਂ ਕੱਚੀਆਂ ਨਹੀਂ ਖੇਡੀਆਂ।
ਹਾਂ, ਗੋਲੀਆਂ, ਇਹ ਤੇ ਪਛਤਾਊਗੀ ਵੀ ਇਹ ਵਾਹ ਵਾਸਤਾ ਹੁਣ ਉਲਟਾ ਪਵਾ ਲਿਆ ਇਹਨੇ।
ਮਾਂ ਇੱਥੇ ਬੈਠੀ ਸੀ, ਮੈਂ ਤੇ ਆਪਣੀ ਧੀ ਨੂੰ ਲੈ ਕੇ ਜਾਣਾ। ਮੈਂ ਕਿਹਾ ਲੈ ਜਾ ਫਿਰ, ਇਹ ਕਰੋ ਫੋਨ। ਮੈਂ ਕਿਹਾ ਉਹਨੇ ਨਹੀਂ ਆਉਣਾ ਅਜੇ। ਮੈਂ ਕਿਹਾ ਮੈਂ ਜਾਣਾ ਕਿਤੇ ਭੋਗ ਤੇ। ਫੇਰ ਆਂਦੀ ਅਸੀਂ ਹੁਣ ਬਾਹਰ ਬਹੀਏ। ਮੈਂ ਕਿਹਾ ਮੈਂ ਤੇ ਤਾਲੇ ਲਾ ਕੇ ਚੱਲੀ ਆ। ਫੇਰ ਦੂਜਾ ਲਾਗੋਂ ਠਿੰਗਣਾ ਜਿਹਾ ਕੂਇਆ, ਅਹੇ ਅਸੀਂ ਤੇ ਆਪਣੀ ਭੈਣ ਨੂੰ ਲੈ ਕੇ ਜਾਵਾਂਗੇ, ਖੜਨੀ ਕਿੱਦਾਂ ਨਹੀਂ ਆ, ਬਾਹਰ ਗੇਟ ਗਾੜੀ ਖਲੋ ਜਾਂਦੇ ਆ। ਮੈਂ ਕਿਹਾ ਲੋਕਾਂ ਨੂੰ ਤਮਾਸ਼ਾ ਵਿਖਾ ਕੇ ਜਾ ਚੰਗੀ ਤਰ੍ਹਾਂ।
ਕੀ ਪਤਾ ਇਹ ਗਿੱਝੇ ਹੋਣੇ ਆ ਫੇਰ ਤਮਾਸ਼ੇ ਕਰਨੇ ਇਹੋ ਜਿਹੇ। ਹਾਂ।
ਚੱਲ ਇਹਨਾਂ
ਵੇਖੀਂ, ਇਹ ਵੀ ਪਛਤਾਊਗੀ, ਹੁਣ ਬੰਦ ਰਹੂ ਇੱਥੇ ਚਾਰ ਦੀਵਾਰੀ ਚ ਪੱਕੀ।
ਮੈਂ ਤੇ ਸੋਚਿਆ ਸੀ ਮੈਂ ਸਾਰੀਆਂ ਗੱਲਾਂ ਭੁਲਾ ਲੈਨੀ ਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ, ਜਿਹੜੀਆਂ ਗੱਲਾਂ ਗਲਤੀਆਂ ਕਰ ਲਈਆਂ ਕੋਈ ਨਹੀਂ, ਰਹਿਣ ਦੇ, ਪਰ ਨਹੀਂ, ਇਹ ਨਹੀਂ ਬਾਵਜੂਦ ਬਾਹਰ ਜਾਣ ਦੇ ਹੁਣ। ਹੁਣ ਜਿਹੜਾ ਮਾੜਾ ਮੋਟਾ ਨਿਕਲਦੀ ਆ ਨਾ, ਇਹ ਵੀ ਨਹੀਂ ਨਿਕਲਣਾ ਇਹਦਾ, ਬੰਦ ਕਰੋ। ਤੇ ਤੂੰ ਹੁਣ ਇੱਥੇ ਬਹਿ, ਕੀ ਖਾਣਾ ਪੀਣਾ ਈ ਓ ਕੁਛ, ਚਾਹ ਪਾਣੀ?
ਖਾਣਾ ਪੀਣਾ ਇੱਥੇ ਚਾਹ ਪਾਣੀ। ਮੰਮੀ, ਮੈਨੂੰ ਪਈ ਉਲਟੀ ਟੈਨਸ਼ਨ ਵੀ ਇਹ ਕਿਹੜੇ ਕੰਮ ਕਰਨ ਪਈ, ਜੇ ਕਿਤੇ ਇਹ ਕਾਮਯਾਬ ਹੋ ਜਾਂਦੀ ਨਾ ਤੇ ਸਾਰਾ ਕੁਝ ਇਹਨੇ ਉਲਟਾ ਕਰਾ ਛੱਡਣਾ ਏ।
ਉਲਟਾ ਛੱਡ ਕੇ ਮੈਨੂੰ ਫੇਰ ਮੈਨੂੰ ਲੱਗਦੀਆਂ ਸੀ ਜੇਲ੍ਹ ਦੀਆਂ ਪੀਣੀਆਂ ਪੈਣੀਆਂ ਸੀ ਦਾਲਾਂ ਸਾਨੂੰ। ਇਹ ਸੋਚ ਕਿੱਥੋਂ ਤੱਕ ਗੱਲ ਪਹੁੰਚਣੀ ਸੀ।
ਮੈਨੂੰ ਪਤਾ ਸੀ ਵੀ ਜੇ ਮੈਂ ਗਾੜੀ ਬੋਲੂੰਗੀ ਨਾ, ਫੇਰ ਹੀ ਇਹਨਾਂ ਨੇ ਠੰਡੇ ਪੈਣਾ। ਜੇ ਮੈਂ ਵੀ ਡਰ ਜਾਂਦੀ ਨਾ, ਚੁੱਪ ਕੀਤੀ ਰਹਿੰਦੀ, ਤੇ ਇਹਨਾਂ ਨੇ ਮੈਨੂੰ ਹੋਰ ਦਬਾਉਣਾ ਸੀ। ਪਰ ਮੇਰਾ ਦਿਲ ਕੰਬਣ ਡਿਆ, ਸਰੀਰ ਕੰਬੀ ਜਾਏ, ਮੈਂ ਮਸਾਂ ਹੀ ਇਹਨਾਂ ਦੇ ਗਾੜੀ ਬੋਲੀ। ਇੰਨਾ ਕਦੀ ਕਿਸੇ ਦੇ ਅੱਗੇ ਬੋਲੀ ਵੀ ਨਹੀਂ ਸੀ। ਹੌਸਲਾ ਹੀ ਨਹੀਂ ਪੈਂਦਾ ਲੜਨ ਦਾ ਤੇ। ਹਾਏ, ਪਰ ਮੇਰੀ ਮਾਂ ਇੱਥੇ ਆਈ ਸੀ।
ਦੂਰ ਫਿੜੇ ਮੂੰਹ ਮੇਰਾ, ਐਵੇਂ ਮੈਂ ਇੱਥੋਂ ਚਲ ਗਈ ਜ਼ੋਰ ਲਾ ਕੇ, ਬੈਠੀ ਰਹਿੰਦੀ ਇੱਥੇ ਤੇ ਮੇਰੀ ਮਾਂ ਮੈਨੂੰ ਟੱਕਰ ਜਾਣੀ ਸੀ ਤੇ ਅੱਜੇ ਮੇਰਾ ਖਹਿੜਾ ਛੁੱਟ ਜਾਣਾ ਸੀ ਇਹਨਾਂ ਤੋਂ। ਚਲੋ ਕੋਈ ਗੱਲ ਨਹੀਂ, ਉਹ ਵੀ ਮੇਰੀ ਮਾਂ ਵਾ, ਮੈਨੂੰ ਪਤਾ ਵਾ। ਅੱਜ ਨਹੀਂ ਨਾ ਮੈਂ ਉਹਨਾਂ ਨੂੰ ਮਿਲੀ ਤੇ ਕੱਲ੍ਹ ਤੇ ਆਉਣਗੇ ਹੀ ਨਾ। ਜੇ ਕੱਲ੍ਹ ਨਹੀਂ ਆਏ ਤੇ ਪਰਸੋਂ ਤੇ ਆਉਣਗੇ ਹੀ ਨਾ। ਕਿਸੇ ਨਾ ਕਿਸੇ ਦਿਨ ਤੇ ਆਉਣਗੇ। ਮਾਂ ਨੂੰ ਵੀ ਮੈਂ ਰੋ ਕੇ ਹੀ ਫੋਨ ਲਾਇਆ ਤੇ ਉਹਨੂੰ ਵੀ ਪਤਾ ਵਾ ਵੀ ਮੈਂ ਦੁਖੀ ਆ ਹੁਣ। ਕੋਈ ਨਹੀਂ, ਉਡੀਕਦੀ ਆਂ, ਆਪੇ ਇੱਥੇ ਆ ਜਾਣਾ ਉਹਨਾਂ ਨੇ। ਇੱਥੋਂ ਨਿਕਲਣਾ ਮੈਂ, ਪਰ ਇਹ ਮਾਂ ਪੁੱਤਾਂ ਗਾੜੀ ਹੁਣ ਮੈਂ ਹਾਰ ਨਹੀਂ ਮੰਨਣੀ। ਨਹੀਂ ਨਾ ਮੰਨਦੇ ਵੀ ਮੇਰਾ ਪੁੱਤ ਨਹੀਂ ਵਿਆਹਿਆ। ਹੁਣ ਮੈਂ ਉੱਧਰੋਂ ਵੀ ਪ੍ਰੂਫ ਇਕੱਠਾ ਕਰਦੀ ਹਾਂ, ਕਿਸ ਤਰ੍ਹਾਂ ਫੋਟੋ ਕੱਢ ਕੇ ਲਿਆਉਂਦੀ। ਫੋਟੋ ਦੇ ਨਾਲ ਮੇਰੇ ਕੁਛ ਹੋਰ ਹੱਥ ਲੱਗ ਜੇ ਨਾ ਤੇ ਮੈਨੂੰ ਯਕੀਨ ਪੱਕਾ ਹੋ ਜੇ ਤੇ ਇਹਨਾਂ ਨੂੰ ਵੀ ਮੈਂ ਯਕੀਨ ਦਿਵਾਵਾਂ। ਹਾਏ, ਕਿਤੇ ਮਾਂ ਪੁੱਤ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ, ਕਿੱਡੇ ਚਲਾਕ ਵਾ। ਕੰਨਾਂ ਨੂੰ ਹੱਥ ਲਾ ਕੇ ਤੌਬਾ ਮੇਰੇ ਮਾਲਕਾ, ਇੰਨੀਆਂ ਚਲਾਕੀਆਂ ਵਾਲਾ ਵੀ ਕੋਈ ਹੁੰਦਾ ਇਨਸਾਨ? ਪਰ ਜੇ ਤੁਸੀਂ ਚਾਲਬਾਜ਼ ਨਾ, ਹੁਣ ਮੈਂ ਵੀ ਫਿਰ ਚਲਾਕੀਆਂ ਖੇਡਦੀ ਹਾਂ, ਕਿਸ ਤਰ੍ਹਾਂ ਪ੍ਰੂਫ ਆਪਣੇ ਹੱਥ 'ਚ ਹੁਣ ਇਕੱਠੇ ਕਰਦੀ ਹਾਂ। ਨਾਲੇ ਉਹ ਜਿਹੜੇ ਕੱਪੜਿਆਂ ਦਾ ਵੀ ਕੁਛ ਰਾਜ਼ ਹੈਗਾ, ਜਿਹੜੇ ਉਦਣ ਮਿੱਟੀ ਨਾਲ ਲਿਬੜੇ ਸੀ ਤੇ ਸਾਬੀ ਨੇ ਮੇਰੇ ਕੋਲੋਂ ਖੋਹ ਲਏ ਸੀ ਕੱਪੜੇ, ਉਹ ਹੱਥ ਨਹੀਂ ਲਾਉਣ ਦਿੱਤਾ ਉਹ ਕੱਪੜਿਆਂ ਨੂੰ। ਕੁਛ ਪ੍ਰੂਫ ਮੈਨੂੰ ਉੱਥੋਂ ਵੀ ਲੱਗਦਾ ਮੈਨੂੰ।
ਅਜੇ ਤੇ ਚੰਗੇ ਵੇਲੇ ਪੁੱਤ ਘਰ ਨਹੀਂ ਮਿਲੇ, ਜੇ ਘਰ ਮਿਲ ਪੈਂਦੇ ਫੇਰ ਪਤਾ ਨਹੀਂ ਕੀ ਬਣਨਾ ਸੀ।
ਮੰਮੀ, ਤੁਹਾਨੂੰ ਕੀ ਲੱਗਦਾ ਮੈਂ ਇਹਨੂੰ ਜਾਣ ਦੇਣਾ ਸੀ? ਜਾਣ ਦੇਣਾ ਸੀ ਇਹਨੂੰ? ਸੌਖੀ ਜਾਣਾ ਸੀ ਇਹਨੇ?
ਜਾਣ ਦਾ ਤੇ ਮੈਨੂੰ ਪਤਾ ਨਹੀਂ ਵੀ ਜਾਣ ਦੇਣਾ ਕਿ ਨਹੀਂ, ਗੱਲਾਂ ਪਤਾ ਨਹੀਂ ਕਿੰਨੀਆਂ ਕੁ ਮਾਵਾਂ ਧੀਆਂ ਨੇ ਕਰ ਲੈਣੀਆਂ ਸੀ।
ਚੱਲ ਕੋਈ ਨਹੀਂ, ਹੁਣ ਇਹਦੀ ਜ਼ਬਾਨ ਨੂੰ ਹੀ ਲੌਕ ਲਾ ਦੇਣਾ, ਵੇਖੀਂ, ਜ਼ਬਾਨ ਹੀ ਇਹਦੀ ਵੱਢ ਦੇਣੀ ਆ।
ਉਹ ਵੱਢਣੀ ਨਹੀਂ, ਤੂੰ ਗੱਲਾਂ ਹੀ ਕਰਦਾ ਵਾ, ਇੰਨੇ ਜੋਗਾ ਹੋਵੇਂ ਤੇ ਕੁਸਕੇ ਨਾ।
ਮੰਮੀ, ਮੈਂ ਤੇ ਫੇਰ ਆਪਣੇ ਆਪ ਨੂੰ ਕੰਟਰੋਲ ਕਰਦਾ ਫਿਰਦਾ ਵਾਂ ਵੀ ਨਾ ਕੋਈ ਜ਼ਿਆਦਾ ਕੰਮ ਹੋ ਜੇ, ਨਾ ਕਿਤੇ ਜ਼ਿਆਦਾ ਕੰਮ ਹੋ ਜੇ, ਫੇਰ ਲੋਕਾਂ ਨੇ ਤਮਾਸ਼ਾ ਬਣਾਉਣਾ ਸਾਡਾ।
ਸਾਬੀ, ਜਿੱਥੇ ਤੇਰਾ ਦਿਮਾਗ ਵਰਤਣ ਦਾ ਕੰਮ ਆ ਨਾ, ਉੱਥੇ ਤੂੰ ਵਰਤਦਾ ਨਹੀਂ ਆ, ਫਾਲਤੂ ਵਰਤਦਾ, ਫਾਲਤੂ ਨਾ ਵਰਤਿਆ ਕਰ।
ਓ ਮੰਮੀ।
ਚੱਲ ਮੇਰੀ ਗੱਲ ਸੁਣ, ਮੈਂ ਚਾਹ ਬਣਾਈ ਸੀ, ਉਹ ਤੇ ਚਾਹ ਪੀ ਕੇ ਨਹੀਂ ਗਏ ਤੇ ਮੇਰਾ ਵੀ ਬੜਾ ਸਿਰ ਪੀੜ ਹੋਣ ਡਿਆ ਵਾ, ਅਸੀਂ ਮਾਂ ਪੁੱਤ ਬਹਿ ਕੇ ਚਾਹ ਪੀ ਲਈਏ।
ਜਾਓ, ਲੈ ਆਓ, ਲੈ ਆਓ। ਹਾਂ, ਚਾਹ ਪੀਣੀ ਆ। ਮੇਰਾ ਤੇ ਜੀ ਕਰਦਾ ਵੀ ਰਾਹ 'ਚ ਹੀ ਇਹਨੂੰ ਭੜਕਾ ਦਾਂ, ਹੈਂ, ਮੈਂ ਫੇਰ ਘਰ ਲੈਣ ਤੀ।
ਵੇਖ ਲਾ, ਆਂਦੀ ਸੀ ਫੋਨ ਲਾ ਕੇ ਤੇ ਭੈਣ ਜੀ ਤੁਹਾਡੀ ਗੱਲ ਕਰਾਉਣੀ ਆ। ਹੁਣ ਮੈਂ ਕੁੜੀ ਦਾ ਕੋਲ ਫੋਨ ਹੋਵੇ ਤੇ ਕੁੜੀ ਨੂੰ ਫੋਨ ਲਾਵਾਂ। ਜੇ ਪ੍ਰਾਹੁਣੇ ਨੂੰ ਲਾਉਣ ਡਈ ਆ ਤੇ ਪ੍ਰਾਹੁਣਾ ਨਾ ਚੁੱਕਣ ਡਿਆ ਵਾ ਤੇ ਨਾ ਗੱਲ ਹੀ ਕਰਾਉਣ ਡਿਆ।
ਪਤਾ ਨਹੀਂ ਕੀ ਗੱਲ ਇਹਨਾਂ ਨੂੰ ਜਿਹੜਾ ਗੱਲ ਨਹੀਂ ਕਰਾਉਂਦੇ, ਕੀ ਇਹਨਾਂ ਨੂੰ ਪਿੱਛੋਂ ਪਏ ਆ। ਇੱਕ ਤੇ ਆ ਡੋਰਾ ਜੀ ਨੇ ਕਮਲ ਪਾਇਆ ਵਾ। ਜਾਨੀ ਆ ਹੁਣ, ਝਾੜੂ ਤੇ ਫਿਰ ਗਿਆ, ਕੂੜਾ ਕੜਾ ਆਣ ਕੇ ਚੁੱਕਦੀ। ਗੁਰਜੀਤ ਵੱਲ ਜਾਨੀ ਪਹਿਲਾਂ, ਫੇਰ ਕਰਦੀ ਆਣ ਕੇ ਕੋਈ ਕੰਮ। ਰਸੋਈ ਦਾ ਵੇਖਾਂ, ਹਜੇ ਕਿਹੜਾ ਰੋਟੀ ਰਾਟੀ ਖਾਣ ਨੂੰ ਦਿਲ ਕਰਨ ਡਿਆ ਵਾ। ਪਹਿਲਾਂ ਪਤਾ ਥੋਹ ਲਵਾਂ, ਫੇਰ ਹੀ ਕਰਦੀ ਕੋਈ ਕੰਮ।
ਕਿੰਨੀ ਆਕੜ ਇਹਦੀ ਮਾਂ ਦੀ। ਮੈਂ ਚਾਹ ਬਣਾ ਕੇ ਲੈ ਕੇ ਗਈ, ਮੈਂ ਕਿਹਾ ਚੱਲ ਪਾਣੀ ਕੀ ਪਾਉਣਾ, ਦੁੱਧ 'ਚ ਪੱਤੀ ਪਾ ਕੇ ਲੈ ਜਾਨੀ ਆ। ਕਿਤੇ ਕੱਪ ਨੂੰ ਹੱਥ ਤੱਕ ਨਹੀਂ ਲਾਇਆ, ਇੰਨੀ ਆਕੜ ਵਾ। ਉਦਾਂ ਕਹਿੰਦੀ ਮੇਰੀ ਮਾਂ ਵਿਚਾਰੀ, ਮੇਰੀ ਮਾਂ ਵਿਚਾਰੀ, 24 ਘੰਟੇ ਵਿਚਾਰੀ ਵਿਚਾਰੀ ਕਰਦੀ ਰਹਿੰਦੀ ਆ। ਤੇ ਚਾਚੇ ਤਾਇਆ ਟਿਕਣ ਨਹੀਂ ਦਿੱਤਾ। ਮੈਨੂੰ ਲੱਗਦਾ ਇਹਨੇ ਨਹੀਂ ਟਿਕਣ ਦਿੱਤਾ ਚਾਚੇ ਤਾਇਆ, ਜਿੰਨੀ ਇਹਦੀ ਜ਼ਬਾਨ ਵਾ। ਇੰਨੀ ਜ਼ਬਾਨ, ਤੋਬਾ ਤੋਬਾ ਮਾਲਕਾ, ਇੰਨਾ ਬੋਲਦੀ, ਸਿਰ ਖਾ ਲਿਆ ਇਹਨੇ ਮੇਰਾ, ਸਿਰ ਪੀੜ ਹੋਣ ਡਿਆ ਪਿਆ ਵਾ। ਖਸਮਾਂ ਨੂੰ ਖਾਵੇ ਜਾ ਕੇ, ਨਹੀਂ ਪੀਤੀ ਤੇ ਨਾ ਪੀਵੇ। ਮੇਰਾ ਅੱਗੇ ਪਹਿਲਾਂ ਵੀ ਨਹੀਂ ਜੀ ਕਰਨ ਡਿਆ ਵੀ ਚਾਹ ਬਣਾ ਕੇ ਪਿਆਵਾਂ, ਪਰ ਲੋਕ ਲਾਜ ਰੱਖਣੀ ਪਈ ਆ। ਚੱਲ ਕੋਈ ਨਹੀਂ ਆ, ਅਸੀਂ ਮਾਂ ਪੁੱਤ ਚਾਹ ਬਣਾ ਕੇ ਪੀਨੇ ਆ, ਦਫਾ ਹੋਵੇ ਜਾ ਕੇ।
ਗੁਰਜੀਤ ਨਾਲ ਜਾਨੀ, ਉਹਨੂੰ ਕਹਿੰਨੀ ਆ ਵੀ ਕਰਾ ਮੇਰੀ ਗੱਲ, ਏਦਾਂ ਨਹੀਂ ਗੱਲ ਬਣਨੀ। ਬੂਹੇ ਕਰ ਜਾਨੀ ਬੰਦ। ਚੰਗਾ ਫਸਾਇਆ ਈ ਓ ਗੁਰਜੀਤ ਨੇ, ਆਹ ਤੇ ਪੰਗਾ ਹੀ ਪੈ ਗਿਆ ਮੇਰੇ ਭਾ ਦਾ ਤੇ ਕਿਤੇ। ਜਿੰਨਾ ਤੱਕ ਕੁੜੀ ਨਾਲ ਗੱਲ ਨਹੀਂ ਹੁੰਦੀ, ਓਨਾ ਤੱਕ ਮੈਨੂੰ ਵੀ ਕਿੱਦਾਂ ਚੈਨ ਆਵੇ। ਜੀ ਭਿਆਣੀ ਜੀ ਮੈਂ ਵੀ ਤੁਰੀ ਫਿਰਦੀ। ਅੱਜ ਤੇ ਗੁਰਜੀਤ ਸਾਹਮਣੇ ਬੈਠੀ, ਅੱਜ ਤੇ ਮੈਨੂੰ ਆਵਾਜ਼ ਮਾਰਨ ਦੀ ਵੀ ਲੋੜ ਨਹੀਂ ਆ। ਆਉਣਾ ਹੀ ਪੈਣਾ ਸੀ ਭੈਣਾ, ਤੇਰੀ ਵੱਲ ਹੀ ਆਉਣਾ ਪੈਣਾ ਸੀ। ਮੈਂ ਜਾ ਕੇ ਪਹਿਲਾਂ
ਖੁੱਲੇ ਬੂਹੇ ਤੇਰੇ ਵਾਸਤੇ।
ਆਹ, ਖੁੱਲੇ ਹੀ ਆ। ਮੈਂ ਵਿਚੋਲਣ ਨੂੰ ਜਾ ਕੇ ਪਹਿਲਾਂ ਹੁਣ ਪੁੱਛਦੀ ਆਂ।
ਪੁੱਛ ਭੈਣ, ਕੀ ਪੁੱਛਣਾ ਤੂੰ?
ਪੁੱਛਣਾ ਇਹੋ ਹੀ, ਮੈਂ ਗਈ ਸੀ ਤੇ ਕੁੜੀ ਨਹੀਂ ਉਹਨਾਂ ਨੇ ਮੈਨੂੰ ਟਕਰਾਈ ਗਾੜੀ, ਮਿਲੀ ਨਹੀਂ ਕੁੜੀ ਮੈਨੂੰ। ਡੀਕ ਡਾਕ ਕੇ ਤੇ ਅਸੀਂ ਆ ਗਏ ਆ। ਤੇ ਮੈਂ ਕਿਹਾ ਵੀ ਤੂੰ ਚੱਲ ਮੇਰੇ ਨਾਲ।
ਤੇ ਤੂੰ ਜਿੱਦਣ ਗਈ, ਤੂੰ ਕੱਲੀ ਕਿਉਂ ਗਈ? ਮੈਨੂੰ ਨਾਲ ਲੈ ਕੇ ਜਾਂਦੀ।
ਮੈਂ ਤੇ ਆਖਿਆ ਵੀ ਚੱਲ ਮੈਂ ਜਾ ਕੇ ਤੇ ਕੁੜੀ ਨੂੰ ਲੈ ਆਉਣੀ ਆ, ਵੀ ਹੁਣ ਬਹੁਤੀ ਗੱਲ ਕੀ ਚੁੱਕਣੀ ਆ, ਪਰ ਉਹ ਤੇ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਤੇ ਮੈਂ ਮੰਨਦੀ ਆ ਉਹਨਾਂ ਨੂੰ, ਮੈਂ ਫੋਨ ਲਾਵਾਂ ਤੇ ਉਹ ਕਹਿੰਦੇ ਅਸੀਂ ਤੇ ਕਿਤੇ ਫੁੱਲਾਂ ਵਾਂਗ ਕੁੜੀ ਰੱਖੀ ਆ, ਤੂੰ ਕਹਿੰਦੀ ਆ ਮੇਰੀ ਕੁੜੀ ਏਦਾਂ ਕਰਦੀ ਆ, ਰੋਂਦੀ ਆ, ਮੈਨੂੰ ਦੱਸਦੀ ਆ।
ਇੰਨੇ ਚਿਰਾਂ ਦਾ ਗੁਰਜੀਤ ਉਹਨੇ ਨਹੀਂ ਦੱਸਿਆ ਤੇ ਮੈਂ ਤੇਰੀ ਵੱਲ ਆਈ ਨਹੀਂ ਸੀ। ਹੁਣ ਕੁੜੀ ਰੋਣ ਡਈ ਸੀ, ਕੁੜੀ ਨੇ ਸੱਚ ਦੱਸੀ ਗੱਲ ਵੀ ਮੁੰਡਾ ਵਿਆਹਿਆ ਵਾ ਅੱਗੇ। ਜੇ ਨਾ ਇਹ ਗੱਲ ਹੁੰਦੀ ਤੇ ਮੈਂ ਤੇਰੀ ਵੱਲ ਆਉਣਾ ਸੀ, ਤੂੰ ਆਪ ਹੀ ਸਿਆਣੀ।
ਲੋਕੀ ਕਹਿੰਦੇ ਹੁੰਦੇ ਨੇ ਵੀ 200 ਸਿਰ ਜੋੜਨੇ ਭਲਾ ਹੁੰਦਾ ਆ।
ਆਹੋ।
ਤੇ ਮੇਰਾ ਤੇ ਆਪਣਾ ਹੀ ਬੁਰਾ ਹੋ ਗਿਆ ਫਿਰ, ਵਿੱਚ ਉਹ ਵੀ ਘਸੀਟਣ ਡੇ ਤੇ ਤੁਸੀਂ ਵੀ ਡੇ ਮੈਨੂੰ ਵਿੱਚੇ ਹੀ ਰਗੜਨ।
ਫਿਰ ਮੇਰੀ ਗੱਲ ਸੁਣ, ਪੈ ਲੈ ਕੇ ਤੇ ਮੈਂ ਗੱਲ ਵਿਚੋਲੇ ਵੱਲ ਹੀ ਆਉਂਦੀ, ਵਿਚੋਲੇ ਨੂੰ ਲੋਕੀ ਪੁੱਛਦੇ ਆ, ਤੂੰ ਆਪ ਹੀ ਸਿਆਣੀ ਆ।
ਭੈਣੇ ਮੈਂ ਤੁਹਾਨੂੰ ਪਾਈ ਸੀ ਦੱਸ, ਮੈਂ ਕਿਹਾ ਕਹਿੰਦੇ ਵੇਖ ਲੈ, ਤੇ ਮੁੜ ਕੇ ਤੂੰ ਹੋ ਗਈ ਦੁਆਲੇ, ਨਹੀਂ ਕਰਾ ਹੀ ਕਰਾ, ਕਰਾ ਹੀ ਕਰਾ।
ਉਹ ਤੇ ਗੱਲ ਤੇਰੀ ਸਹੀ ਆ।
ਹੁਣ ਇਹਦੇ ਵਿੱਚ ਮੇਰਾ ਕੀ ਕਸੂਰ ਸੀ?
ਤੇ ਤੂੰ ਵੀ ਚੰਗਾ ਹੀ ਵੇਖਿਆ ਤੇ ਮੈਂ ਵੀ ਚੰਗਾ ਵੇਖ ਕੇ ਕਰਤਾ। ਹੁਣ ਇੰਨਾ ਨਹੀਂ ਨਾ ਪਤਾ ਵਿਚਲੀ ਕੁੰਡੀ ਦਾ ਵੀ ਆਹ ਗੱਲ ਵਾ। ਜੇ ਇਹ ਪਤਾ ਹੁੰਦਾ ਤੇ ਫੇਰ ਅਸੀਂ ਕਰਦੇ ਹੀ ਨਾ। ਤੈਨੂੰ ਪਤਾ ਹੀ ਆ, ਸਾਡੀ ਵੀ ਤੇ ਕੱਲੀ ਕੱਲੀ ਧੀ ਸੀ।
ਉਹ ਤੇ ਮੈਨੂੰ ਵੀ ਪਤਾ ਸੀ, ਮੈਂ ਤੇ
ਉਹ ਤੇ ਕਿਤੇ ਬਹੁਤ ਹੀ ਜ਼ਿਆਦੀਆਂ ਹੀ ਗੱਲਾਂ ਕਰਦੀ, ਤੂੰ ਕਿਤੇ ਸੁਣੇ ਤੇ ਤੂੰ ਆ ਕੰਨਾਂ ਨੂੰ ਹੱਥ ਲਾਵੇਂ।
ਉਹ ਤੇ ਮੈਨੂੰ ਪਤਾ ਸੀ, ਮੈਂ ਗਈ ਸੀ, ਮੈਨੂੰ ਤੇ ਉਹਨਾਂ ਕੋਈ ਚੰਗੀ ਮਾੜੀ ਨਹੀਂ ਗੱਲ ਕੀਤੀ ਮੇਰੇ ਨਾਲ ਉਹਨਾਂ ਨੇ। ਉਹ ਕਹਿੰਦੇ ਅਸੀਂ ਫੁੱਲਾਂ ਵਾਂਗ ਰੱਖੀ, ਤੂੰ ਕਹਿੰਦੀ ਮੇਰੀ ਧੀ ਰੋਂਦੀ, ਮੈਂ ਤੇ ਗਈ ਵਿੱਚ ਫਸ।
ਫੁੱਲਾਂ ਵਾਂਗੂ ਰੱਖੀ ਹੁੰਦੀ ਤੇ ਮੇਰਾ ਦਿਮਾਗ ਖਰਾਬ ਹੀ, ਮੈਂ ਤੇਰੀ ਵੱਲ ਆਉਂਦੀ।
ਤੇ ਉਹ ਫਿਰ ਮੇਰੇ ਕੋਲ ਗਲਤੀ ਹੋ ਗਈ ਜਿਹੜਾ ਰਿਸ਼ਤੇ ਦੱਸ ਪਾਤੀ।
ਉਹ ਤੇ ਹੁਣ ਸੰਜੋਗ ਹੀ ਹੋਣਾ ਹੀ ਹੋ ਗਿਆ, ਉਹ ਮੈਂ ਤੇਰੀ ਵੀ ਨਹੀਂ ਗਲਤੀ ਕੱਢਦੀ। ਤੂੰ ਐਂ ਕਰ ਵੀ ਤੂੰ ਮੇਰੇ ਨਾਲ ਚੱਲ, ਸਿੱਧੀ ਜਿਹੀ ਗੱਲ ਵਾ।
ਅਜੇ ਤੇ ਨਹੀਂ ਮੈਂ ਜਾਣਾ, ਅਜੇ ਤੇ ਇਹ ਹੀ ਆਉਣ ਵਾਲੇ ਬਾਹਰੋਂ, ਤੇ ਬੱਚਿਆਂ ਦੇ ਤੈਨੂੰ ਪਤਾ ਸਕੂਲ ਅਜੇ ਚੱਲਣ ਡੇ ਆ, ਤੇ ਮੈਂ ਅਜੇ ਨਹੀਂ ਜਾ ਸਕਦੀ, 2-4 ਦਿਨ ਰੁਕ ਜਾ।
ਹਾਂ। ਨਹੀਂ ਗੁਰਜੀਤ, ਇੰਨੇ ਦਿਨ ਨਹੀਂ ਰੁਕਣਾ। ਕੀ ਪਤਾ ਉਹ ਏਡੀ ਜਿਹੜੀ ਸਾਡੇ ਨਾਲ ਇੰਨਾ ਕੁਛ ਕਰਦੀ, ਇੰਨੀ ਜ਼ਾਲਮ ਆ, ਤੇ ਉਹ ਮੇਰੀ ਧੀ ਨਾਲ ਕੀ ਪਤਾ ਕੀ ਕੁਛ ਕਰਨ ਦੀ ਹੋਣੀ ਆ।
ਪਰ ਨਹੀਂ, ਮੈਂ ਕੀਤਾ ਸੀ ਨਾ ਜਿੱਦਣ ਫੋਨ, ਉਦਣ ਨਹੀਂ ਉਹਨੇ ਮੈਨੂੰ ਚੰਗੀ ਮਾੜੀ ਕਹੀ, ਨਾ ਉਹਨੇ ਦੱਸਿਆ ਵੀ ਉਹ ਇਦਾਂ ਕਰਨ ਡਈ ਆ ਜਾਂ ਸਾਨੂੰ ਖਰਾਬ ਕਰਨ ਡਈ ਜਾਂ ਫੋਨ ਪੇਕੇ ਕੀਤਾ। ਉਹਨੇ ਤੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ ਕੋਈ ਵੀ ਘਰ ਦੀ।
ਉਹਨੂੰ ਤੇ ਉਦੋਂ ਪਤਾ ਹੀ ਨਹੀਂ ਲੱਗਾ ਹੋਣਾ, ਪਤਾ ਤੇ ਉਹਨੂੰ ਹੁਣ ਲੱਗਣਾ ਜਦੋਂ ਅਸੀਂ ਹੋ ਕੇ ਆ ਗਏ ਉੱਥੋਂ ਵੀ ਕੁੜੀ ਨੇ ਪੇਕੇ ਫੋਨ ਕਰਤਾ ਵਾ। ਪਹਿਲਾਂ ਤੇ ਨਹੀਂ ਨਾ ਉਹਨੂੰ ਪਤਾ, ਇਹ ਵੀ ਸੋਚ ਨਾ। ਤੇ ਹੁਣ ਉਹਨੇ ਕੁੜੀ ਦੇ ਉੱਤੇ ਕੀ ਪਤਾ ਕਿੰਨੀ ਕੁ ਸਖਤਾਈ ਕਰ ਦੇਣੀ ਆ।
ਪਰ ਮੈਨੂੰ ਤੇ ਉਹਨੇ ਦੱਸ ਹੀ ਦੇਣਾ ਸੀ ਨਾ ਵੀ ਮੈਂ ਏਦਾਂ ਏਦਾਂ ਹੋਣ ਡਿਆ ਵਾ, ਮਾੜਾ ਮੋਟਾ ਤੇ ਦੱਸ ਹੀ ਦੇਣੀ ਸੀ ਨਾ ਉਹਨੇ ਮੈਨੂੰ ਵੀ ਏਦਾਂ ਕਰਨ ਡਈ ਆ ਸਾਡੇ ਨਾਲ।
ਜਿੰਨੇ ਤੇਰੇ ਕੋਲ ਇੰਨਾ ਓਹਲਾ ਰੱਖ ਲਿਆ ਕਿ ਪੁੱਤ ਅੱਗੇ ਵਿਆਹਿਆ ਤੇ ਦੋਹਰੇ ਵਿਆਹੁਣ ਡਈ, ਤੇ ਤੈਨੂੰ ਵਿਚੋਲਣ ਨੂੰ ਪਤਾ ਹੀ ਨਹੀਂ, ਦੱਸਿਆ ਹੀ ਨਹੀਂ ਉਹਨੇ, ਤੈਨੂੰ ਪਿਕਸ ਹੀ ਨਹੀਂ ਕੱਢੀ, ਤੇ ਬਾਕੀ ਗੱਲਾਂ ਤੈਨੂੰ ਉਹ ਦੱਸ ਦੂਗੀ ਕਿ ਮੈਂ ਉਹ ਕੁੜੀ ਤੇ ਕੋਈ ਜ਼ੁਲਮ ਕਰਨ ਡਈ ਆ ਕਿ ਨਹੀਂ ਕਰਨ ਡਈ।
ਪਰ ਨਹੀਂ, ਮੈਂ ਨਹੀਂ ਮੰਨਦੀ, ਮੈਨੂੰ ਨਹੀਂ ਉਹਨੇ ਦੱਸਿਆ ਵੀ ਵਿਆਹਿਆ ਤੇ ਨਾ ਹੀ ਮੈਨੂੰ ਪਤਾ ਹੀ ਉਹ ਤੇ ਹੈ ਨਹੀਂ ਵਿਆਹਿਆ ਹੈਗਾ।
ਇਹੋ ਤੇ ਮੈਂ ਤੈਨੂੰ ਸਮਝਾਉਣ ਡਈ, ਤੂੰ ਸਮਝ, ਉਹ ਜ਼ਾਲਮ ਆ, ਜ਼ਾਲਮ ਜਨਾਨੀ ਜ਼ਾਲਮ।
ਪਰ ਨਹੀਂ, ਨਹੀਂ ਵਿਆਹਿਆ ਹੋਇਆ, ਜਾਂ ਤੇ ਤੁਹਾਡੀ ਕੁੜੀ ਨੂੰ ਕੋਈ ਗਲਤਫਹਿਮੀ ਹੋਏਗੀ, ਕੋਈ ਉੱਦਾਂ ਹੀ ਫੋਟੋ ਦੇਖ ਲਈ ਹੋਏਗੀ ਤੇ ਉਹਨੇ ਏਦਾਂ ਘਰ 'ਚ ਕਵੱਤ ਪਾਤਾ। ਪਰ ਮੈਂ ਨਹੀਂ ਮੰਨਦੀ, ਮੁੰਡਾ ਨਹੀਂ ਵਿਆਹਿਆ, ਕਿਉਂਕਿ ਮੇਰੀ ਰਿਸ਼ਤੇਦਾਰੀ 'ਚ ਹੀ ਮੈਨੂੰ ਨਹੀਂ ਪਤਾ ਲੱਗਣਾ ਇਹ ਵਿਆਹਿਆ ਕਿ ਨਹੀਂ ਵਿਆਹਿਆ।
ਗੁਰਜੀਤ, ਤੈਨੂੰ ਨਾ ਪਤਾ ਹੋਊਗਾ, ਮੁੰਡਾ ਪਹਿਲਾਂ ਵਿਆਹਿਆ ਹੈ।
ਪਰ ਮੈਂ ਨਹੀਂ ਮੰਨਦੀ ਕਿੰਦਰੇ।
ਤੂੰ ਫਿਰ ਨਹੀਂ ਮੰਨਣਾ, ਤੂੰ ਉੱਥੇ ਚੱਲ ਮੇਰੇ ਨਾਲ ਤੇ ਉੱਥੇ ਜਾ ਕੇ ਪਤਾ ਲੱਗੂਗਾ ਵੀ।
ਪਰ ਮੈਂ ਐਡੀ ਛੇਤੀ ਨਹੀਂ ਜਾ ਸਕਦੀ ਹੁਣ, ਮੈਂ ਜਿੰਨਾ ਚਿਰ ਆਪਣੇ ਘਰ ਨਾਲ ਦੇ ਦੀ ਸਲਾਹ ਨਾ ਲੈ ਆਵਾਂਗੀ, ਉਨਾ ਚਿਰ ਨਹੀਂ ਮੈਂ ਜਾਣਾ।
ਯਾਰ ਆਹ ਤੇ ਫੇਰ ਤੂੰ ਪੰਗਾ ਹੀ ਖੜਾ ਕਰਨ ਦੀ। ਹੁਣ ਤੇਰੇ ਨਾਲ ਦੇ ਨੇ ਆਉਣਾ, ਫੇਰ ਤੂੰ ਕਹਿਣਾ ਹੁਣ ਉਹ ਆਇਆ ਵਾ, ਉਹਦੀ ਮੈਂ ਰੋਟੀ ਪਾਣੀ ਬਣਾਉਣੀ, ਮੇਰਾ ਟਾਈਮ ਹੈ ਨਹੀਂ ਆ। ਉੱਥੇ ਮੇਰੀ ਕੁੜੀ ਨੂੰ ਕੀ ਪਤਾ ਉਹ ਕਿੰਨੀਆਂ ਕੁ ਸਜ਼ਾ ਦੇਈ ਜਾਂਦੀ ਹੋਣੀ ਆ। ਇੱਥੇ ਮੈਂ ਸਵੇਰ ਦਾ ਅਜੇ ਤੱਕ ਲੰਗਰ ਪਾਣੀ ਨਹੀਂ ਖਾਧਾ ਤੇ ਧਿਆਨ ਮੇਰਾ ਉਹਦੀ ਵੱਲ ਹੀ ਆ।
ਅਸੀਂ ਕਿਹੜਾ ਖਾ ਲਿਆ ਜੇ, ਪਰੌਂਠੇ ਬਣਾਉਣੇ, ਨਿਆਣੇ ਮੰਗਣ ਡੇ ਈ ਓ।
ਤੇ ਪਰ ਚਾਅ ਹੁਸਨ ਨਾਲ ਹੀ ਪਰੌਂਠੇ ਵੀ ਬਣਦੇ ਆ। ਮੇਰੇ ਕੋਲ ਤੇ ਸੁੱਕੀਆਂ ਵੀ ਨਹੀਂ ਦੋ ਲੱਥਣ ਡਈਆਂ। ਇੰਨਾ ਮੈਨੂੰ ਫਿਕਰ ਹੋਣ ਡਿਆ ਕੁੜੀ ਦਾ, ਕੀ ਪਤਾ ਕੀ ਗੱਲ ਵਾ ਕੀ ਨਹੀਂ।
ਪਰ ਮੈਂ ਤੈਨੂੰ ਐਵੇਂ ਆਖਾਂ ਵੀ ਮੈਂ ਤੇਰੇ ਨਾਲ ਚੱਲ ਕੱਪੜੇ ਪਾ ਤੇ ਤੁਰ ਜਾਈਏ ਅਸੀਂ, ਮੈਂ ਨਹੀਂ ਏਦਾਂ ਜਾ ਸਕਦੀ। ਜਿੰਨਾ ਚਿਰ ਮੈਂ ਗੱਲਬਾਤ ਨਾ ਫੋਨ ਤੇ ਕਰਾਂਗੀ ਵੀ ਜਾਵਾਂ ਕਿੱਦਾਂ ਕਰਾਂ, ਓਨਾ ਚਿਰ ਨਹੀਂ ਮੈਂ ਜਾ ਸਕਦੀ।
ਹੁਣ ਮੈਂ ਦੱਸ ਕੀ ਦੱਸਾਂ, ਮੈਂ ਹੁਣ ਕੀ ਕਰਾਂ, ਮੈਨੂੰ ਵੀ ਕੁਛ ਦੱਸੋ, ਮੈਂ ਕਿਹੜੇ ਖੂਹ 'ਚ ਛਾਲ ਮਾਰਾਂ? ਮੈਂ ਤੇ ਲੋਕੀ ਦੇ ਵਿਆਹ ਕਰਕੇ ਤੇ ਸੁਖੀ ਹੋ ਜਾਂਦੇ, ਮੈਂ ਤੇ ਆਪਣੀ ਧੀ ਵਿਆਹ ਕੇ ਇੰਨੀ ਦੁਖੀ ਹੋ ਗਈ ਆ ਨਾ ਵੀ ਲੈ ਰੱਬ ਦਾ ਨਾਂ, ਮੈਂ ਤੇ ਬਹੁਤ ਜ਼ਿਆਦਾ ਹੀ ਦੁਖੀ ਹਾਂ।
ਪਰ ਮੈਨੂੰ ਵੀ ਉੱਥੇ ਵੇਖਿਆ ਵੀ ਚੰਗਾ ਵਧੀਆ ਸੀ, ਸੁਖੀ, ਮੈਂ ਤਾਂ ਹੀ ਰਿਸ਼ਤਾ ਦੱਸ ਪਾਈ, ਮੈਂ ਕਿਉਂ ਦੱਸ ਪਾ ਦੇਣੀ ਸੀ?
ਤੇ ਸੁਖੀ ਨੂੰ ਤੇ ਮੈਂ ਵੀ ਵੇਖਿਆ ਵੀ ਘਰ ਬਾਰ ਬਣਿਆ ਵਾ, ਮੁੰਡਾ ਚੰਗਾ, ਚੱਲ ਸਭ ਕੁਛ ਬਹੁਤ ਸੋਹਣਾ ਵਾ।
ਆਹੋ, ਤੇ ਮੁੜ ਕੇ ਤੂੰ ਵੀ ਕਹਿੰਦੀ ਨਹੀਂ ਛੇਤੀ ਕਰ ਲੈ ਗੁਰਜੀਤ, ਛੇਤੀ ਕਰ ਲੈ ਹੁਣ।
ਪਰ ਹੁਣ ਨਹੀਂ ਨਾ ਇਹ ਗੱਲ ਦਾ ਨਹੀਂ ਨਾ, ਵਿਚਲੀ ਕੁੰਡੀ ਦਾ ਨਹੀਂ ਨਾ ਪਤਾ।
ਉਦੋਂ ਮੈਨੂੰ ਕਹਿੰਦੀ ਕਿ ਮੈਨੂੰ ਵੇਖ।
ਉਹ ਸਿਆਣਿਆਂ ਜਿੱਦਾਂ ਆਖਿਆ ਢੱਕੀ ਰਿੱਝੇ ਕੋਈ ਨਾ ਬੁੱਝੇ, ਹੁਣ ਕੀ ਪਤਾ ਕੰਧ ਓਹਲੇ ਪਰਦੇਸ ਇੱਥੇ ਕੀ ਬਣ ਡਿਆ ਕਿਸੇ ਦੇ ਘਰ ਤੇ ਕਿਸੇ ਦੇ ਘਰ ਕੀ ਨਹੀਂ ਬਣ ਡਿਆ।
ਨਹੀਂ, ਉਦੋਂ ਹੁਣ ਤੇਰੇ ਦੇਰ ਦਾ ਮੁੰਡਾ ਜਿਹੜਾ ਕਹਿੰਦਾ ਮੈਂ ਅਸੀਂ ਆਉਂ ਕਰਦੇ ਨੇ, ਉਦੋਂ ਉਹ ਕਿੱਥੇ ਸੀ? ਉਦੋਂ ਨਹੀਂ ਉਹ ਵੇਖ ਸਕਦੇ?
ਪਰ ਮੇਰੀ ਸੁਣ ਗੱਲ, ਮੈਂ ਤੇ ਦੇਰਾਂ ਜੇਠਾਂ ਦੀ ਤੇ ਰਿਸ਼ਤਾ ਹੀ ਨਹੀਂ ਲਿਆ ਤੇ ਉਹਨਾਂ ਨੇ ਫਿਰ ਕੀ ਵੇਖਣਾ ਸੀ? ਉਦੋਂ ਤੇ ਮੇਰੇ ਨਾਲ ਉਹ ਨਾਰਾਜ਼ ਸੀ ਵੀ ਤੂੰ ਸਾਡਾ ਰਿਸ਼ਤਾ ਨਹੀਂ ਲਿਆ ਤੇ ਇਹ ਤੂੰ ਇੱਧਰੋਂ ਰਿਸ਼ਤਾ ਕਰ ਲਿਆ ਵਾ।
ਤੇ ਹੁਣ ਮਾੜੀ ਜਿਹੀ ਨੋਕ ਚੋਕ ਹੋਈ ਤੇ ਹੁਣ ਨਾਲ ਤੁਰ ਪਏ ਵੀ ਅਸੀਂ ਆਉਂ ਕਰ ਦਾਂਗੇ ਆਉਂ।
ਤੇ ਫਿਰ ਆਪਣੇ ਕੌਣ ਆਪਣੇ ਕਿਹਨੂੰ ਕਹੀਦਾ ਵਾ ਆਪਣੇ?
ਜੇ ਧੀ ਦਾ ਘਰ ਵਸਦਾ ਉਹਨੂੰ ਵਸਾਣ ਦੇ, ਤੂੰ ਏਦਾਂ ਨਾ ਕਰ।
ਏਦਾਂ ਉਹ ਮਾੜਾ ਨਹੀਂ ਸੋਚਦੇ ਮੇਰੀ ਧੀ ਦਾ, ਤੇਈ ਮੇਰੀ ਧੀ ਤੇ ਤੇਈ ਉਹਨਾਂ ਦੀ ਦੇਰਾਂ ਜੇਠਾਂ ਦੀ ਆ। ਉਹ ਇਹ ਗੱਲ ਵਾ ਵੀ ਜਦੋਂ ਗੁੱਸੇ ਨਾਰਾਜ਼ਗੀ ਹੋਵੇ ਉਦੋਂ ਗੱਲ ਵੱਖਰੀ ਹੁੰਦੀ ਆ, ਹੁਣ ਉਹਨਾਂ ਨੂੰ ਨਹੀਂ ਹੁੰਦਾ ਗੁੱਸਾ ਮਨ 'ਚ।
ਜੇਠ ਦੇਰ ਵੀ ਕਹਿੰਦੀ ਉਹ ਵੀ ਉਹਦੇ ਚੰਗੇ ਘਰ ਚਲ ਗਈ ਤੇ ਵਸਣ ਡੈ ਪਈ ਆ, ਮਾੜੀ ਜਿਹੀ ਨੋਕ ਚੋਕ ਹੋਈ ਤੇ ਚੱਲ ਤਾਈ ਇੱਧਰ ਨੂੰ ਚੱਲੀਏ, ਤਾਈ ਇੱਧਰ ਨੂੰ ਕਰੀਏ, ਉਹ ਵਸ ਲੈਣ, ਸਰੀਕਾ ਨਹੀਂ ਵਸਣ ਦਿੰਦਾ ਹੁੰਦਾ ਕਿਸੇ ਨੂੰ।
ਨਹੀਂ ਨਹੀਂ, ਇਦਾਂ ਦੀ ਨਹੀਂ ਕੋਈ ਵੀ ਗੱਲ, ਮੇਰੇ ਸ਼ਰੀਕਾ ਇਦਾਂ ਦਾ ਨਹੀਂ ਆ। ਵਸਣ ਨੂੰ ਹੁਣ 6 ਮਹੀਨਿਆਂ ਦੀ ਧੀ ਆਪਣੇ ਘਰ ਸੌਖੀ ਵਸਣ ਦੀ, ਅਸੀਂ ਕਿਹੜਾ ਕੋਈ ਮਾੜੀ ਚੰਗੀ ਆਖੀ ਤੇ ਦੇਰਾਂ ਜੇਠਾਂ ਕਿਹੜੀ ਮਾੜੀ ਚੰਗੀ ਆਖੀ।
ਤੂੰ ਮੁੰਡੇ ਨਾਲ ਨਹੀਂ ਗੱਲ ਕਰਨੀ, ਜੇ ਜਾਣਾ ਸੀ ਤੂੰ ਆਪ ਜਾਂਦੀ, ਤੂੰ ਧੀ ਨੂੰ ਕਹਿੰਦੀ ਧੀਏ ਕੋਈ ਨਹੀਂ, ਚੰਗੇ ਮਾੜੇ ਦਿਨ ਆਂਦੇ ਆ।
ਹੁਣ।